ਚੋਣਾਂ ਦੇ ਵਿੱਚ ਪ੍ਰਚਾਰ ਦੀ ਗੱਲ ਕਰੀਏ ਤਾਂ ਜੀ ਕਿਹੋ ਜਿਹਾ ਚੱਲ ਰਿਹਾ ਪ੍ਰਚਾਰ ਆਪਣਾ ਜੀ?
ਲੋਕ ਫਿਰੋਜ਼ਪੁਰ ਦੇ ਉਹ ਸੋਚ ਰਹੇ ਹੈ ਕਿ ਐਤਕੀ ਅਸੀਂ ਉਹ ਕੈਂਡੀਡੇਟ ਲੈਣਾ ਹੈ ਜਿਹੜਾ ਅਣਖ ਨਾਲ, ਗੈਰਤ ਨਾਲ ਕਿਸਾਨਾਂ ਦੀ ਗੱਲ ਕਰਦਾ, ਮਜ਼ਦੂਰਾਂ ਦੀ ਗੱਲ ਕਰਦਾ, ਵਪਾਰੀਆਂ ਦੀ ਗੱਲ ਕਰਦਾ। ਸਾਰੇ ਵਰਗਾਂ ਦੀਆਂ ਵੋਟਾਂ ਲੈਣੀਆਂ ਤੇ ਗੱਲ ਦਿੱਲੀ ਦੀ ਕਰਨੀ। ਦਿੱਲੀ ਨੇ ਸਾਡਾ ਪ੍ਰਾਣਾਂ ਤੋਂ ਪਿਆਰਾ ਅਕਾਲ ਤਖਤ ਢਾਹਿਆ, ਦਿੱਲੀ ਨੇ ਹੀ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਡੇ ਕਿਸਾਨਾਂ ਦੀਆਂ ਜਾਨਾਂ ਲੈ ਰਹੀਆਂ, ਦਿੱਲੀ ਨੇ ਹੀ ਸਾਡੇ ਬਾਰਡਰ ਬੰਦ ਕਰਕੇ ਰੱਖੇ ਹੈ। ਤੇ ਕਾਂਗਰਸ ਪਾਰਟੀ ਨੇ ਰਾਜ ਕੀਤਾ ਨਾਅਰੇ ਦੇ ਨਾਂ ਤੇ, ਗਰੀਬੀ ਹਟਾਓ, ਤੇ ਗਰੀਬ ਹੋਰ ਗਰੀਬ ਹੋ ਗਿਆ ਤੇ ਅੱਜ ਗਰੀਬਾਂ ਦਾ ਜਿਉਣਾ ਮੁਹਾਲ ਹੋ ਗਿਆ। ਜਾ ਕੇ ਗਰੀਬਾਂ ਦੇ ਘਰਾਂ ਤੇ ਵੇਖੋ। ਨੂੰ ਸੁਖਬੀਰ ਸਿੰਘ ਬਾਦਲ ਨੇ ਤੇ ਹਰਸਿਮਰਤ ਬਾਦਲ ਨੇ ਕਹਿ ਦਿੱਤਾ ਕਿ ਮੋਦੀ ਸਾਹਿਬ ਨੇ ਤਾਂ ਬਹੁਤ ਵਧੀਆ ਕਾਨੂੰਨ ਬੜੇ ਅੱਛੇ ਹੈ ਤੇ ਕਿਸਾਨ ਰੌਲਾ ਪਾਈ ਜਾਂਦੇ ਆ, ਤੇ ਕੇਜਰੀਵਾਲ ਨੇ ਤੁਹਾਨੂੰ ਅਨੁਮਤੀ ਦੇ ਦਿੱਤੀ ਸੀ, ਉਹਨੂੰ ਮਾਨਤਾ ਹੀ ਦੇ ਦਿੱਤੀ ਕਿ ਤਿੰਨ ਕਾਲੇ ਕਾਨੂੰਨ ਬੜੇ ਵਧੀਆ। ਤੇ ਜਦੋਂ ਕਿਸਾਨਾਂ ਦਾ ਦਬਾਅ ਪਿਆ, ਕੌਮ ਦਾ ਦਬਾਅ ਪਿਆ, ਪੰਜਾਬ ਦਾ ਦਬਾਅ ਪਿਆ, ਸਾਰੇ ਇਕੱਠੇ ਗਿਰਗਿਟ ਵਾਂਗ ਰੰਗ ਬਦਲ ਗਏ ਤੇ ਫਿਰ ਕਹਿੰਦੇ ਮੋਦੀ ਸਾਹਿਬ ਨੇ ਕਾਨੂੰਨ ਬੜੇ ਮਾੜੇ ਆ।
ਵੀ ਜੇਕਰ ਫਿਰੋਜ਼ਪੁਰ ਦੇ ਲੋਕ ਤੁਹਾਨੂੰ ਫਤਵਾ ਦਿੰਦੇ ਤੇ ਕੀ ਤੁਹਾਡੀ ਪਹਿਲ ਕੰਮਾਂ 'ਚ, ਕਿਹੜੇ ਕੰਮਾਂ 'ਚ ਪਹਿਲ ਹੋਵੇ? ਆਮ ਆਦਮੀ ਪਾਰਟੀ ਕਹਿੰਦੀ ਨਸ਼ਾ ਖਤਮ ਕਰ ਦਿੱਤਾ, ਭ੍ਰਿਸ਼ਟਾਚਾਰ ਖਤਮ ਕਰ ਦਿੱਤਾ, ਤੁਸੀਂ ਕਿੱਥੋਂ ਦੇਖਦੇ ਹੋ ਹੋਇਆ ਖਤਮ?
ਕਰੋਗੇ ਅਸੀਂ ਤਾਂ ਕਹਿੰਦੇ ਤੇ ਹੁਣ ਤਾਂ ਦੁਕਾਨ ਤੋਂ ਮਿਲਦਾ ਚਿੱਟਾ, ਜਿੱਥੋਂ ਮਰਜ਼ੀ ਲੈ ਲਾ, ਚਿੱਟਾ ਛੇਤੀ ਮਿਲ ਜਾਂਦਾ। ਜੇ ਕਿਸੇ ਬੰਦੇ ਨੇ ਦਵਾਈ ਲੈਣੀ ਹੋਵੇ, ਸਕੂਲਾਂ 'ਚ ਮਾਸਟਰ ਹੈ ਨਹੀਂ, ਹਸਪਤਾਲਾਂ 'ਚ ਡਾਕਟਰ ਹੈ ਨਹੀਂ, ਹੈਂ, ਤੇ ਦੁਕਾਨਾਂ ਤੋਂ ਚਿੱਟਾ ਮਿਲੀ ਜਾਂਦਾ, ਤੁਸੀਂ ਦੇਖ ਹੀ ਲਿਆ।
ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜੋ ਕਿ ਆਜ਼ਾਦ ਉਮੀਦਵਾਰ ਫਿਰੋਜ਼ਪੁਰ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਉਮੀਦਵਾਰ ਨੇ, ਆਓ ਗੱਲਬਾਤ ਕਰੀਏ ਉਹਨਾਂ ਨਾਲ। ਸਵਾਗਤ ਹੈ ਤੁਹਾਡਾ ਜੀ ਦਾ Postmail ਚੈਨਲ ਤੇ।
ਸਭ ਤੋਂ ਪਹਿਲਾਂ Postmail ਚੈਨਲ ਤੇ ਉਸ ਦੇ ਸਰੋਤੇ, ਫਿਰੋਜ਼ਪੁਰ ਹਲਕੇ ਦੇ ਸੂਝਵਾਨ ਵੋਟਰ, ਅਣਖੀ ਤੇ ਗੈਰਤਮੰਦ ਵੀਰੋ, ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨੋ, ਮੇਰੀਆਂ ਭੈਣਾਂ ਤੇ ਗੁਰੂ ਨਾਨਕ ਨਾਮ ਲੇਵ ਸੰਗਤਾਂ, ਪੰਥ ਤੇ ਪੰਜਾਬ ਨੂੰ ਕਰਨ ਵਾਲੇ, ਪਿਆਰ ਕਰਨ ਵਾਲੇ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਆਪਾਂ ਚੋਣਾਂ ਦੇ ਵਿੱਚ ਪ੍ਰਚਾਰ ਦੀ ਗੱਲ ਕਰੀਏ ਤਾਂ ਜੀ ਕਿਹੋ ਜਿਹਾ ਚੱਲ ਰਿਹਾ ਪ੍ਰਚਾਰ ਆਪਣਾ ਜੀ?
ਪ੍ਰਚਾਰ ਤਾਂ ਆਪ ਮੁਹਾਰੇ ਹੋ ਰਿਹਾ ਹੈ। ਲੋਕ ਫਿਰੋਜ਼ਪੁਰ ਦੇ ਤੇ ਪੂਰੇ ਪੰਜਾਬ ਦੇ ਅੱਕ ਚੁੱਕੇ ਹੈ। ਉਹ ਸੋਚ ਰਹੇ ਹੈ ਕਿ ਐਤਕੀ ਅਸੀਂ ਉਹ ਕੈਂਡੀਡੇਟ ਲੈਣਾ ਹੈ ਜਿਹੜਾ ਅਣਖ ਨਾਲ, ਗੈਰਤ ਨਾਲ ਕਿਸਾਨਾਂ ਦੀ ਗੱਲ ਕਰਦਾ ਹੈ, ਮਜ਼ਦੂਰਾਂ ਦੀ ਗੱਲ ਕਰਦਾ ਹੈ, ਵਪਾਰੀਆਂ ਦੀ ਗੱਲ ਕਰਦਾ ਹੈ। ਪ੍ਰੈਸ ਤੇ ਜਿੰਨੇ ਹਮਲੇ ਹੋਏ ਹੈ ਤੇ ਜਿੰਨੇ ਸੋਸ਼ਲ ਮੀਡੀਆ ਤੇ ਹਮਲੇ ਹੋਏ ਹੈ, ਸੰਵਿਧਾਨ ਦੀਆਂ ਧਾਰਾ ਚੌਦਾਂ ਉੱਨੀ ਇੱਕੀ ਦੀ ਉਲੰਘਣਾ ਕਰਕੇ ਕੋਈ ਚੈਨਲ ਹੀ ਬੰਦ ਕਰਤੇ, ਵੈਬ ਚੈਨਲ ਬੰਦ ਕਰਤੇ ਹੈ, ਜਮਹੂਰੀਅਤ ਦਾ ਕਤਲ ਕਰਨ ਵਾਲਿਆਂ ਦੇ ਵਿਰੁੱਧ ਹੈ। ਸੱਤ ਸੌ ਕਿਸਾਨਾਂ ਨੂੰ ਜਿਹੜਾ ਨੇ ਬਿਲਕੁਲ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਮੋਦੀ ਨੇ ਉਹਨਾਂ ਦੀਆਂ ਜਾਨਾਂ ਲੈ ਲਈਆਂ ਸੀ ਤੇ ਲੋਕ ਚਾਹੁੰਦੇ ਆ ਜਿਨ੍ਹਾਂ ਨੇ ਕਿਸਾਨਾਂ ਦਾ ਰਾਹ ਰੋਕਿਆ ਖੱਟੜ ਨੇ, ਨਾ ਅਸੀਂ ਖੱਟੜ ਕੋਲੇ ਜਾਣਾ ਸੀ, ਨਾ ਖੱਟੜ ਦੀ ਜੁਰੀਡਿਕਸ਼ਨ ਸੀ, ਉਹਨੇ ਐਮ ਐਸ ਪੀ ਦੇ ਲਈ ਦਿੱਲੀ ਜਾਣ ਹੀ ਨਹੀਂ ਦਿੱਤਾ। ਲੋਕ ਇਹ ਵੀ ਚਾਹੁੰਦੇ ਆ ਕਿ ਜਿਨ੍ਹਾਂ ਨੇ ਸਾਡੇ ਪੁੱਤ ਮਾਰੇ, ਚਿੱਟਾ ਵੇਚਿਆ ਤੇ ਵਿਕਾਇਆ, ਇਹ ਵੀ ਲੋਕ ਮਹਿਸੂਸ ਕਰ ਰਹੇ ਆ ਕਿ ਇਹਨਾਂ ਨੂੰ ਹੁਣ ਗਲੋਂ ਲਾਹੀਏ ਕਿਵੇਂ। ਐਤਕੀ ਜਿਸ ਤਰੀਕੇ ਜਿਹੜੇ ਲੀਡਰ ਹੈ ਉਹ ਉਹਨਾਂ ਨੇ ਸਿਆਸਤ ਨੂੰ ਇੱਕ ਵਪਾਰ ਬਣਾ ਲਿਆ, ਪਹਿਲਾਂ ਲਾਉਂਦੇ ਆ, ਕਮਾਉਂਦੇ ਆ, ਸਿਆਸਤ ਸੇਵਾ ਨਹੀਂ ਰਹਿ ਗਈ ਤੇ ਲੋਕ ਅੱਕ ਚੁੱਕੇ ਆ ਦਲ ਬਦਲੂਆਂ ਤੋਂ। ਰਾਤ ਨੂੰ ਕਿਤੇ ਹੈ, ਦਿਨੇ ਕਿਤੇ ਹੈ, ਦੁਪਹਿਰੇ ਕਿਤੇ ਹੈ, ਸ਼ਾਮ ਨੂੰ ਕਿਤੇ ਹੈ, ਸਾਈਆਂ ਕਿਤੇ ਹੈ, ਵਧਾਈਆਂ ਕਿਤੇ ਹੈ, ਆਂਡੇ ਕਿਤੇ ਹੈ, ਕੁੜ ਕੁੜ ਕਿਤੇ ਹੈ। ਵੋਟਾਂ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਪ੍ਰੈਸ ਵਾਲਿਆਂ ਦੀਆਂ, ਸਾਰੇ ਵਰਗਾਂ ਦੀਆਂ ਵੋਟਾਂ ਲੈਣੀਆਂ ਤੇ ਗੱਲ ਦਿੱਲੀ ਦੀ ਕਰਨੀ। ਇਸ ਕਰਕੇ ਉਹ ਕਹਿੰਦੇ ਜਿਹੜੇ ਦਿੱਲੀ ਦੀ ਗੱਲ ਕਰਨ ਵਾਲੇ ਹੈ ਉਹਨਾਂ ਨੂੰ ਥੋੜ੍ਹਾ ਜਿਹਾ ਸਬਕ ਸਿਖਾਉਣਾ ਚਾਹੁੰਦੇ ਆ। ਦਿੱਲੀ ਨੇ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਇਆ, ਦਿੱਲੀ ਨੇ ਹੀ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਡੇ ਕਿਸਾਨਾਂ ਦੀਆਂ ਜਾਨਾਂ ਲੈ ਰਹੀਆਂ, ਦਿੱਲੀ ਨੇ ਹੀ ਸਾਡੇ ਬਾਰਡਰ ਬੰਦ ਕਰਕੇ ਰੱਖੇ ਹੈ, ਦਿੱਲੀ ਨੇ ਹੀ ਚਿੱਟਾ ਵੇਚ ਕੇ ਸਾਡੀ ਨੌਜਵਾਨੀ ਬਰਬਾਦ ਕੀਤੀ ਹੈ, ਦਿੱਲੀ ਨੇ ਹੀ ਪੰਜਾਬ ਦੇ ਕਿਸਾਨ, ਮਜ਼ਦੂਰ ਤੇ ਵਪਾਰੀ ਦਾ ਕਚੁੰਬਰ ਕੱਢ ਦਿੱਤਾ ਹੈ। ਤੇ ਕਾਂਗਰਸ ਪਾਰਟੀ ਨੇ ਰਾਜ ਕੀਤਾ ਨਾਅਰੇ ਦੇ ਨਾਂ ਤੇ, ਗਰੀਬੀ ਹਟਾਓ, ਤੇ ਗਰੀਬ ਹੋਰ ਗਰੀਬ ਹੋ ਗਿਆ ਤੇ ਅੱਜ ਗਰੀਬਾਂ ਦਾ ਜਿਉਣਾ ਮੁਹਾਲ ਹੋ ਗਿਆ। ਜਾ ਕੇ ਗਰੀਬਾਂ ਦੇ ਘਰਾਂ ਤੇ ਵੇਖੋ, ਇੱਕ ਕਮਰਾ ਹੈ, ਉਹਦੇ ਵਿੱਚ ਹੀ ਉਹਦਾ ਪਰਿਵਾਰ ਹੈ, ਉਹਦੇ ਵਿੱਚ ਮੀਂਹ ਹਨੇਰੀ ਆ ਜੇ ਰਿਸ਼ਤੇਦਾਰ ਆ ਜਾਂਦਾ, ਉੱਥੇ ਡੰਗਰ ਬੰਨ੍ਹਣੇ ਪੈਂਦੇ ਹੈ। ਸਾਡੀਆਂ ਧੀਆਂ ਭੈਣਾਂ ਜਦੋਂ ਹਨੇਰੀ ਆਉਂਦੀ ਹੈ ਕੱਖ ਚੁਣ ਕੇ ਲਿਆਉਂਦੀਆਂ ਤੇ ਉਹ ਸਾਰੀ ਦਿਹਾੜੀ ਉਹਦੇ ਤੇ ਲੰਘਾ ਦਿੰਦੀਆਂ ਕਿ ਜਿਹੜਾ ਵੇਲਾ ਸੀ ਕਿ ਉਹਨਾਂ ਦਾ ਪੜ੍ਹਨ ਦਾ ਤੇ ਆਪਦੀ ਕੈਲੀਬਰ ਨੂੰ ਉੱਚਾ ਕਰਨ ਦਾ, ਉਹ ਵਿਚਾਰੀਆਂ ਉਸ ਤਰੀਕੇ ਫਿਰਦੀਆਂ, ਬੱਚੇ ਤੁਰੇ ਫਿਰਦੇ ਆ। ਉੱਧਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉੱਨੀ ਸੌ ਸਤਵੰਜਾ 'ਚ ਕਾਂਗਰਸ ਦੀ ਸੀਟ ਜਲਾਲਾਬਾਦ ਤੋਂ ਲੜੀ, ਜੋ ਸਾਡੇ ਵਿੱਚ ਨਹੀਂ ਰਹੇ। ਉਹਨਾਂ ਨੇ ਨਾਅਰਾ ਲਾਇਆ, ਪੰਥ ਨੂੰ ਖਤਰਾ ਤੇ ਕਿਸਾਨੀ ਨੂੰ ਖਤਰਾ ਹੈ। ਪੰਥ ਦੀਆਂ ਵੀ ਧੱਜੀਆਂ ਉੱਡ ਗਈਆਂ, ਅਕਾਲ ਤਖਤ ਦੇ ਸਿਧਾਂਤ ਦਾ ਬਿਲਕੁਲ ਮਲੀਆਮੇਟ ਕਰਨ ਦੇ ਕਸਰ ਕੋਈ ਨਹੀਂ ਛੱਡੀ। ਗੁਰੂ ਸਾਡੇ ਲੱਭਦੇ ਨਹੀਂ ਕਿੱਧਰ ਗਏ। ਤੇ ਫਿਰ ਸਾਡੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਇਆ, ਦੇਸ਼ ਧਰੋਹੀ ਦੇ ਪਰਚੇ ਪਾਏ ਤੇ ਤਿੰਨ ਸੌ ਅਠਾਈ ਸਰੂਪ ਕਿੱਧਰ ਗਏ ਹੈ, ਕੌਣ ਲੈ ਗਿਆ, ਇਹ ਅਜੇ ਤੱਕ ਦੱਸ ਹੀ ਨਹੀਂ ਗਏ। ਇਸ ਕਰਕੇ ਪੰਥ ਵੀ ਖਤਰੇ 'ਚ ਪੈ ਗਿਆ ਤੇ ਕਿਸਾਨੀ ਨੂੰ ਸੁਖਬੀਰ ਸਿੰਘ ਬਾਦਲ ਨੇ ਤੇ ਹਰਸਿਮਰਤ ਬਾਦਲ ਨੇ ਕਹਿ ਦਿੱਤਾ ਕਿ ਮੋਦੀ ਸਾਹਿਬ ਨੇ ਤਾਂ ਬਹੁਤ ਵਧੀਆ ਕਾਨੂੰਨ ਬੜੇ ਅੱਛੇ ਹੈ ਤੇ ਕਿਸਾਨ ਰੌਲਾ ਪਾਈ ਜਾਂਦੇ ਆ ਤੇ ਕੇਜਰੀਵਾਲ ਨੇ ਤੁਹਾਨੂੰ ਅਨੁਮਤੀ ਦੇ ਦਿੱਤੀ ਸੀ, ਉਹਨੂੰ ਮਾਨਤਾ ਹੀ ਦੇ ਦਿੱਤੀ ਕਿ ਤਿੰਨ ਕਾਲੇ ਕਾਨੂੰਨ ਬੜੇ ਵਧੀਆ। ਤੇ ਜਦੋਂ ਕਿਸਾਨਾਂ ਦਾ ਦਬਾਅ ਪਿਆ, ਕੌਮ ਦਾ ਦਬਾਅ ਪਿਆ, ਪੰਜਾਬ ਦਾ ਦਬਾਅ ਪਿਆ, ਸਾਰੇ ਇਕੱਠੇ ਗਿਰਗਿਟ ਵਾਂਗ ਰੰਗ ਬਦਲ ਗਏ ਤੇ ਫਿਰ ਕਹਿੰਦੇ ਮੋਦੀ ਸਾਹਿਬ ਨੇ ਕਾਨੂੰਨ ਬੜੇ ਮਾੜੇ ਆ। ਇਸ ਕਰਕੇ ਫਿਰ ਇੱਕ ਦਿੱਲੀ ਤੋਂ ਪਾਰਟੀ ਆਈ, ਆਮ ਆਦਮੀ ਪਾਰਟੀ। ਨਾ ਉਹਨੂੰ ਪੰਜਾਬ ਦਾ ਪਤਾ, ਨਾ ਪੰਥ ਦਾ ਪਤਾ, ਨਾ ਪਾਣੀ ਦਾ ਪਤਾ, ਨਾ ਰੋਡ ਪਾਲਿਸੀ ਦਾ ਪਤਾ, ਨਾ ਇਕਨੋਮਿਕ ਪਾਲਿਸੀ ਦਾ ਪਤਾ, ਨਾ ਫੋਰਨ ਪਾਲਿਸੀ ਦਾ ਪਤਾ, ਨਾ ਪਹਿਰਾਵੇ ਦਾ ਪਤਾ, ਕੁਛ ਪਤਾ ਹੀ ਨਹੀਂ ਸੀ ਉਹਨੂੰ ਕੀ ਹੈ। ਤੇ ਫਿਰ ਕਿ ਆਮ ਆਦਮੀ, ਲੋਕਾਂ ਨੇ ਕਿਹਾ ਵੀ ਆਮ ਆਦਮੀ ਲਈ ਵੀ ਸਾਡੀ ਸ਼ਾਇਦ ਪਾਰਟੀ ਹੈ। ਹੁਣ ਕੇਜਰੀਵਾਲ ਆਮ ਆਦਮੀ ਹੈ, ਕਰੋੜਾਪਤੀ ਸੀਗਾ। ਆਮ ਆਦਮੀ ਕਰੋੜਾਪਤੀ ਸੀ। ਭਗਵੰਤ ਮਾਨ ਆਮ ਆਦਮੀ ਹੈ, ਕਰੋੜਾਪਤੀ ਹੈ। ਜਿਹੜਾ ਇੱਥੇ ਲੜ ਰਿਹਾ ਉਹ ਆਮ ਆਦਮੀ ਹੈ, ਕਰੋੜਾਪਤੀ ਹੈ। ਉਹਨੂੰ ਮੈਂਡੇਟ ਤਾਂ ਲੋਕਾਂ ਨੇ ਐਮਐਲਏ ਪੰਜ ਸਾਲ ਹੀ ਦਿੱਤਾ ਹੈ, ਉਹ ਮੈਂਡੇਟ ਤਾਂ ਪੂਰਾ ਕਰਦਾ ਪੰਜ ਸਾਲ ਹੀ, ਵੋਟਾਂ ਤਾਂ ਪੰਜ ਸਾਲ ਹੀ ਲਈਆਂ। ਹੁਣ ਉਹ ਦੱਸੇ ਲੋਕਾਂ ਨੂੰ ਵੋਟਾਂ ਤੂੰ ਪੰਜ ਸਾਲ ਹੀ ਲਈਆਂ ਕਿ ਢਾਈ ਸਾਲ ਹੀ ਲਈਆਂ ਹੈ। ਹੁਣ ਐਮਪੀ ਦੀ ਚੋਣ ਫੜ ਲਈ, ਹੋਰ ਕੋਈ ਬੰਦਾ ਹੀ ਨਹੀਂ ਇਹਨਾਂ ਨੂੰ ਲੱਭਿਆ। ਦੂਜੇ ਪਾਸੇ ਮੋਦੀ ਸਾਹਿਬ ਕਹਿੰਦਾ ਤੇ ਮੈਂ ਤਾਂ ਕਹਿੰਦਾ ਹਿੱਕ ਚੌੜੀ ਕਰ ਦੇਣੀ ਦੁਕਾਨਦਾਰਾਂ ਦੀ ਤੇ ਵਪਾਰੀਆਂ ਦੀ, ਜੀਐਸਟੀ ਲਾ ਕੇ ਤੇ ਨੋਟਬੰਦੀ ਕਰਕੇ ਵਪਾਰੀ ਮਾਰਤਾ। ਦੂਜੇ ਪਾਸੇ ਦੁਕਾਨਦਾਰਾਂ ਦੀ ਕਚੂੰਬਰ ਕਰਤਾ, ਈਜੀਡੀ ਖੋਲਤਾ, ਬਿਗ ਬਾਜ਼ਾਰ ਖੋਲਤਾ, ਮੈਟਰੋ ਖੋਲਤਾ, ਆਧਾਰ ਖੋਲਤਾ, ਵਿਸ਼ਾਲ ਮੈਗਾ ਮਾਰਟ ਖੋਲਤਾ, ਡੀ ਮਾਰਟ ਖੋਲਤਾ, ਰਿਲਾਇੰਸ ਫਰੈਸ਼ ਵਰਗੇ ਇਹ ਵੱਡੇ ਵੱਡੇ ਮਾਲ ਖੋਲ ਕੇ ਉਹ ਸਾਡੀ ਉਹਨਾਂ ਦੀ ਜਾਨ ਕੱਢਤੀ ਤੇ ਮੱਖੀਆਂ ਮਾਰੀ ਜਾਂਦੇ ਐ। ਤੇ ਫੇਰ ਆ ਯਾਰ ਸਾਡਾ ਬਾਰਡਰ ਕਿਉਂ ਨਹੀਂ ਖੋਲਦੇ? ਸਾਡਾ ਹੁਸੈਨੀ ਵਾਲਾ ਬਾਰਡਰ ਕਿਉਂ ਨਹੀਂ ਖੋਲਦੇ? ਸਾਡਾ ਸੁਲੇਮਾਨ ਕੀ ਬਾਰਡਰ ਕਿਉਂ ਨਹੀਂ ਖੋਲਦੇ?
ਮੈਂ ਉਹ ਉਸੇ ਸਵਾਲ ਤੇ ਹੀ ਆਉਂਦਾ ਪਿਆ ਸੀ ਵੀ ਜੇਕਰ ਫਿਰੋਜ਼ਪੁਰ ਦੇ ਲੋਕ ਤੁਹਾਨੂੰ ਫਤਵਾ ਦਿੰਦੇ ਤੇ ਕੀ ਤੁਹਾਡੀ ਪਹਿਲ ਕੰਮਾਂ 'ਚ, ਕਿਹੜੇ ਕੰਮਾਂ 'ਚ ਪਹਿਲ ਹੋਵੇਗੀ?
ਮੈਂ ਤਾਂ ਤੁਹਾਨੂੰ ਕਹਿਣਾ ਵੀ ਸਾਡਾ ਸੁਲੇਮਾਨ ਕੀ ਬਾਰਡਰ ਇਹ ਕਿਉਂ ਨਹੀਂ ਖੋਲਦੇ ਫਾਜ਼ਿਲਕਾ? ਸਾਡਾ ਬਾਰਡਰ ਜਿਹੜਾ ਹੁਸੈਨੀ ਵਾਲਾ ਇਹ ਕਿਉਂ ਨਹੀਂ ਖੋਲਦੇ? ਅਟਾਰੀ ਕਿਉਂ ਨਹੀਂ ਖੋਲਦੇ? ਤੁਸੀਂ ਦੱਸੋ, ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਜੇ ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਉੱਥੇ ਆਧਾਰ ਕਾਰਡ ਤੇ ਜਾ ਰਹੇ, ਉੱਥੇ ਵਪਾਰ ਹੋਇਆ, ਇੱਥੇ ਵਪਾਰ ਕਿਉਂ ਨਹੀਂ ਹੁੰਦਾ? ਸਾਡੇ ਕੰਡਿਆਰੀ ਤਾਰ ਕਿਉਂ ਲਾਈ, ਉੱਥੇ ਕੰਡਿਆਰੀ ਤਾਰ ਕਿਉਂ ਨਹੀਂ ਲੱਗੀ? ਸਾਨੂੰ ਕਿਉਂ ਜਲੀਲ ਕਰਦੇ ਆ? ਜੇ ਸਾਡਾ ਬਾਰਡਰ ਖੁੱਲ੍ਹ ਜਾਵੇ, ਅਬੋਹਰ ਦਾ ਵਪਾਰੀ ਤੇ ਫਾਜ਼ਿਲਕਾ ਦਾ ਵਪਾਰੀ, ਫਿਰੋਜ਼ਪੁਰ ਜ਼ਿਲ੍ਹੇ ਦਾ ਵਪਾਰੀ, ਨਾਲ ਬਠਿੰਡਾ ਪੈ ਜਾਂਦਾ, ਨਾਲ ਰਾਜਸਥਾਨ ਦੀ ਕੁਝ ਹੱਦ ਪੈ ਜਾਂਦੀ ਹੈ, ਇੱਧਰ ਹਰਿਆਣੇ 'ਚ ਪੈ ਜਾਂਦਾ ਹੈ, ਸਾਰਾ ਵਪਾਰੀ ਚੜ੍ਹਦੀ ਕਲਾ 'ਚ ਹੋਊਗਾ। ਇੱਥੋਂ ਸਾਡਾ ਟਰੱਕ ਜਾਊਗਾ, ਟਰੱਕ ਦੇ ਵਿੱਚ ਸਾਡੇ ਟਰਾਂਸਪੋਰਟਰ ਦਾ ਹੋਊਗਾ, ਉਹ ਤੁਸੀਂ ਤੇ ਅਸੀਂ ਹੈ, ਉਹਦੇ ਵਿੱਚ ਮਾਲ ਹੋਊਗਾ, ਲੈ ਕੇ ਜਾਊ ਵਪਾਰੀ ਤੇ ਜਿੰਸ ਹੋਊਗੀ ਕਿਸਾਨ ਦੀ ਤੇ ਲੱਦੂ ਕੌਣ? ਮਜ਼ਦੂਰ। ਇਹਦਾ ਮਤਲਬ ਕਿਸਾਨ ਚੜ੍ਹਦੀ ਕਲਾ 'ਚ, ਮਜ਼ਦੂਰ ਚੜ੍ਹਦੀ ਕਲਾ 'ਚ, ਟਰਾਂਸਪੋਰਟ ਚੜ੍ਹਦੀ ਕਲਾ, ਵਪਾਰੀ ਚੜ੍ਹਦੀ ਕਲਾ, ਚਾਰਾਂ ਤੇ ਦਾ ਬੇਸ ਖੜਾ। ਇੱਥੋਂ ਟਰੱਕ ਜਾਇਆ ਕਰੂ ਅਫਗਾਨਿਸਤਾਨ ਨੂੰ, ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ ਟਰੱਕ ਜਾਇਆ ਕਰੂਗਾ ਅਰਬ 'ਚ, ਅਰਬ ਤੋਂ ਜਾਇਆ ਕਰੂਗਾ ਯੂਰਪ ਦੇ ਵਿੱਚ ਟਿਊਬ ਦੇ ਲਈ ਫਰਾਂਸ, ਫਰਾਂਸ ਤੋਂ ਇੰਗਲੈਂਡ। ਨਾਲੇ ਸਾਡੀ ਹਿਜਰਤ ਰੁਕ ਜੂਗੀ। ਜਿਹੜਾ ਇਕਨੋਮਿਕ ਕੋਰੀਡੋਰ ਬਣਿਆ ਹੋਇਆ ਜਿਹੜਾ ਚਾਈਨਾ ਦਾ ਤੇ ਪਾਕਿਸਤਾਨ ਸਾਂਝਾ, ਉੱਥੇ ਅਸੀਂ ਵਪਾਰ ਕਰਾਂਗੇ। ਫਿਰ ਸਾਡਾ ਬਾਰਡਰ ਕਿਉਂ ਨਹੀਂ ਖੁੱਲਿਆ ਯਾਰ? ਇਹ ਕਿਉਂ ਬਾਰਡਰ ਬੰਦ ਕੀ ਕੀਤਾ?
ਦੇਖੋ, ਜਦੋਂ ਜੰਗ ਲੱਗਦਾ ਉਦੋਂ ਸਾਡਾ ਬਾਰਡਰ ਖੋਲ੍ਹਦੇ ਆ, ਜਦੋਂ ਮਾਰਨਾ ਉਦੋਂ ਕਹਿੰਦੇ ਜੀ ਸੁਲੇਮਾਨੀ ਖੋਲ੍ਹ ਦੋ, ਮਾਰ ਦੋ ਪੰਜਾਬ ਵਾਲਿਆਂ ਨੂੰ, ਤੇ ਫਿਰ ਹੁਸੈਨੀ ਵਾਲਾ ਖੋਲ੍ਹ ਦੋ। ਜੰਗ ਵੇਲੇ ਬਾਰਡਰ ਸਾਡੇ ਖੋਲ੍ਹਦੇ ਆ ਜਦੋਂ ਕਿਸੇ ਨਾਲ ਸਾਡੀ ਲੜਾਈ ਨਹੀਂ, ਤੇ ਜਦੋਂ ਵਿਕਾਸ ਵਾਲਾ ਖੋਲ੍ਹਣਾ ਉਦੋਂ ਕਹਿੰਦੇ ਗੁਜਰਾਤ ਖੋਲ੍ਹਦੇ ਤੇ ਬੰਬੇ ਖੋਲ੍ਹ ਦੋ। ਤੇ ਫਿਰ ਇਹ ਭਾਈ ਸਾਡੇ ਨਾਲ ਵਿਤਕਰਾ ਕਾਹਦਾ ਹੋਇਆ? ਇਹ ਸਾਰੀਆਂ ਗੱਲਾਂ ਸੋਚੋ ਤਾਂ ਸਹੀ। ਹੁਣ ਕਹਿੰਦੇ ਨਸ਼ੇ ਨਾਲ ਜਵਾਨੀ ਮਾਰਤੀ ਹੈ। ਇਹ ਬਾਰਡਰ ਤੇ ਫੌਜ ਦਾ ਪਹਿਰਾ ਹੈ, ਆਈਬੀ ਦਾ ਪਹਿਰਾ ਹੈ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸ ਦਾ ਸਟੇਟ ਇੰਟੈਲੀਜੈਂਸ ਦਾ ਪਹਿਰਾ ਹੈ, ਤੇ ਫਿਰ ਸਪੇਸ ਸੈਟੇਲਾਈਟ ਚਿੱਟਾ ਕਿੱਥੋਂ ਆ ਗਿਆ? ਇਹ ਸਾਰੀਆਂ ਗੱਲਾਂ ਕੌਣ ਕਰੂਗਾ?
ਆਮ ਮੈਂ ਤੁਹਾਡੀ ਗੱਲ ਰੋਕਦਾ।
ਮੈਂ ਪਾਰਲੀਮੈਂਟ 'ਚ ਗਿਆ, ਤੁਸੀਂ ਕਿਹਾ ਸੀ ਮੈਨੂੰ, ਕੀ ਕਰੋਗੇ ਤੁਸੀਂ?
ਆਮ ਆਦਮੀ ਪਾਰਟੀ ਕਹਿੰਦੀ ਨਸ਼ਾ ਖਤਮ ਕਰ ਦਿੱਤਾ, ਭ੍ਰਿਸ਼ਟਾਚਾਰ ਖਤਮ ਕਰ ਦਿੱਤਾ। ਤੁਸੀਂ ਕਿੱਥੋਂ ਦੇਖਦੇ ਹੋ, ਹੋਇਆ ਖਤਮ?
ਅਸੀਂ ਤਾਂ ਕਹਿੰਦੇ ਤੇ ਹੁਣ ਤਾਂ ਦੁਕਾਨ ਤੋਂ ਮਿਲਦਾ ਚਿੱਟਾ, ਜਿੱਥੋਂ ਮਰਜ਼ੀ ਲੈ ਲਾ, ਚਿੱਟਾ ਛੇਤੀ ਮਿਲ ਜਾਂਦਾ। ਜੇ ਕਿਸੇ ਬੰਦੇ ਨੇ ਦਵਾਈ ਲੈਣੀ ਹੋਵੇ, ਸਕੂਲਾਂ 'ਚ ਮਾਸਟਰ ਹੈ ਨਹੀਂ, ਹਸਪਤਾਲਾਂ 'ਚ ਡਾਕਟਰ ਹੈ ਨਹੀਂ, ਹੈਂ, ਤੇ ਦੁਕਾਨਾਂ ਤੋਂ ਚਿੱਟਾ ਮਿਲੀ ਜਾਂਦਾ, ਤੁਸੀਂ ਦੇਖ ਹੀ ਲਿਆ। ਤੇ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀ ਮਜੀਠੀਆ ਚਿੱਟੇ ਦਾ ਵਪਾਰੀ ਹੈ, ਤੇ ਫਿਰ ਭਾਈ ਉਦੋਂ ਤਾਂ ਮਾਫੀ ਮੰਗ ਕੇ ਆਏ। ਇਸ ਕਰਕੇ ਜਦੋਂ ਕਿ ਅਸੀਂ ਕਹਿੰਦੇ ਵੀ ਉਹ ਵੀ ਵਪਾਰੀ ਸੀ, ਦੋਨੇ ਵਪਾਰੀ ਸੀ, ਸਾਰੇ ਚਿੱਟੇ ਦੇ ਸੀ, ਤਸਕਰ ਸੀ ਸਾਰੇ ਬੰਦੇ ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ। ਤੁਸੀਂ ਦੱਸੋ ਆਇਆ ਚਿੱਟਾ ਕਿਤੇ ਇੱਕੋ ਦਿਨ ਚ ਆ ਗਿਆ? ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਵਿੱਚ ਸ਼ੁਰੂ ਹੋਇਆ ਪੂਰਾ, ਤੇ ਆ ਹੁਣ ਪੂਰੇ ਜੋਬਨ ਦੇ ਉੱਤੇ ਹੈ। ਤੇ ਫਿਰ ਹੁਣ ਤੁਸੀਂ ਰੇਤਾ ਮਾਫੀਆ, ਭੂ ਮਾਫੀਆ ਹਟਿਆ। ਫਿਰ ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਕਹਿਣਾ ਵੀ ਤੁਸੀਂ ਫਿਰੋਜ਼ਪੁਰ ਵਾਸੀਓ, ਤੁਸੀਂ ਅਠਾਰਵੀਂ ਲੋਕ ਸਭਾ ਚੁਣ ਰਹੇ ਹੋ। ਅੱਜ ਤੁਸੀਂ ਆਪਣੇ ਭਵਿੱਖ ਦਾ ਫੈਸਲਾ, ਆਪਣੇ ਬੱਚਿਆਂ ਦੇ ਭਵਿੱਖ ਦਾ ਫੈਸਲਾ, ਆਪਣੀ ਕੌਮ ਦੇ, ਆਪਣਾ ਕਿਸਾਨਾਂ, ਮਜ਼ਦੂਰਾਂ, press, social media, print media ਤੇ ਕਹਿਣ ਤੋਂ ਕੋਈ ਬੱਚੇ ਬੱਚੇ ਦਾ ਭਵਿੱਖ ਦਾ ਫੈਸਲਾ ਕਰਨ ਜਾ ਰਹੇ ਹੋ। ਇਹ ਪਾਵਰ ਦਿੱਲੀ ਤੋਂ ਚੱਲ ਕੇ ਤੁਹਾਡੇ ਕੋਲੇ ਆ ਗਈ ਹੈ, ਜਿਹੜੀ ਦਿੱਲੀ ਸਾਡਾ ਦਰਬਾਰ ਸਾਹਿਬ ਢਾਉਂਦੀ, ਗਲਾਂ 'ਚ ਟਾਇਰ ਪਾਉਂਦੀ ਸੀ, ਪੰਜਾਬ ਦੇ ਪਾਣੀ ਲੁੱਟਦੀ ਸੀ। ਚੰਡੀਗੜ੍ਹ ਸਾਡੇ ਕੋਲ ਖੋਲ੍ਹਿਆ, ਹੈੱਡਵਰਕਸ ਖੋਲ੍ਹਿਆ, ਭਾਵਾਂ ਦੇ ਹੱਕ ਖੋਲ੍ਹਿਆ, ਸੱਤ ਸੌ ਕਿਸਾਨ ਇਹਨਾਂ ਨੇ ਮਾਰ ਦਿੱਤੇ। ਖੱਟਰ ਨੇ ਸਾਡਾ ਰਾਹ ਰੋਕ ਦਿੱਤਾ, ਚਿੱਟਾ ਵੱਜ ਕੇ ਨੌਜਵਾਨੀ ਬਰਬਾਦ ਕਰ ਦਈ ਆ। ਸਾਡੀ ਇੰਡਸਟਰੀ ਹਿਜਰਤ ਕਰ ਗਈ ਹੈ। ਸਾਡੀ ਇੰਡਸਟਰੀ ਜਿਹੜੀ ਗੋਬਿੰਦਗੜ੍ਹ ਦੀ ਇੰਡਸਟਰੀ ਸਟੀਲ ਸਿਟੀ ਉੱਡ ਗਈ ਹੈ। ਉਸ ਤੋਂ ਬਾਅਦ ਜਿਹੜੀ ਸਾਡੀ ਇੰਡਸਟਰੀ ਸੀ ਹੌਜਰੀ ਦੀ, ਲੁਧਿਆਣਾ ਉੱਡ ਗਈ ਹੈ। ਉਸ ਤੋਂ ਬਾਅਦ ਸਾਡੀ ਇੰਡਸਟਰੀ ਸੀ ਖੇਡਾਂ ਦੀ, ਉਹ ਜਲੰਧਰ ਉੱਡ ਗਈ ਹੈ। ਸਾਡੀ ਦੇਗ ਦੀ ਟੋਕੇ ਬਣਾਉਂਦੇ ਸੀ, ਉਹ ਬਟਾਲਾ ਦੀ ਉੱਡ ਗਈ ਹੈ। ਸਾਡਾ ਕੱਪੜੇ ਦਾ ਕੰਮ ਸੀ, ਉਹ ਉੱਡ ਗਿਆ। ਸਾਡੀ ਇੰਡਸਟਰੀ ਵੀ ਉੱਡ ਗਈ ਹੈ। ਫਿਰੋਜ਼ਪੁਰ ਦੇ ਜਿੰਨੇ ਸੋਲਵੈਂਟ ਪਲਾਂਟ ਸੀ, ਸ਼ੈਲਰ ਸੀ, ਗੁਜਰਾਤ ਚਲੇ ਗਏ ਹੈ। ਜਦੋਂ ਕਿ ਫਸਲ ਝੋਨੇ ਦੀ ਇੱਥੇ ਹੁੰਦੀ ਹੈ, ਗੁਜਰਾਤ ਕਿਵੇਂ ਤਰੱਕੀ ਕਰਦਾ ਹੈ, ਉਹ ਇੰਡਸਟਰੀ ਕਿਵੇਂ ਤਰੱਕੀ ਕਰਦੀ ਹੈ, ਉਹਨੂੰ ਕਿਉਂ ਰਿਆਇਤਾਂ ਦਿੱਤੀਆਂ ਹੈ, ਮੌਰਬੀ ਕਿਉਂ ਤਰੱਕੀ ਕਰਦਾ ਹੈ, ਉਹ ਗਾਂਧੀ ਧਾਮ ਕਿਉਂ ਤਰੱਕੀ ਕਰਦਾ, ਤੇ ਦੂਜੇ ਪਾਸੇ ਸਾਡੀ ਜਿਹੜੀ ਇੰਡਸਟਰੀ ਹੈਗੀ ਸੀ ਬੱਦੀ, ਉਹ ਕਿਵੇਂ ਤਰੱਕੀ ਕਰਦੀ ਹੈ ਹਿਮਾਚਲ ਦੀ, ਸਾਡੀ ਕਿਉਂ ਮਾਰਤੀ ਹੈ? ਇਸ ਕਰਕੇ ਹੁਣ ਭਾਈ ਇਹ ਮੌਕਾ ਤੁਹਾਡੇ ਕੋਲੇ ਆ ਗਿਆ ਤੇ ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ ਹੋ। ਵਕੀਲ ਇਸ ਕਰਕੇ ਹੋ ਕਿ ਮੈਂ ਪੱਖ ਰੱਖਿਆ, ਉਦੋਂ ਬਾਅਦ ਵਿਚਾਰ ਚਰਚਾ ਖੁੰਡ ਚਰਚਾ ਤੇ ਹੋਣੀ ਹੈ, ਬੰਦਾ ਚੰਗਾ ਕਿਹੜਾ। ਫਿਰ ਤੁਸੀਂ ਮਤਦਾਨ ਕਰਕੇ ਜੱਜ, ਕਿਉਂਕਿ ਜੱਜ ਤਾਂ ਫੈਸਲਾ ਤੁਸੀਂ ਕਰਨਾ, ਨਾ ਪਰ ਮੋਦੀ ਸਾਹਿਬ ਕੋਲੇ ਹੈ, ਨਾ ਮੇਰੇ ਕੋਲੇ ਹੈ, ਨਾ ਚੀਫ ਮਿਨਿਸਟਰ ਕੋਲੇ ਹੈ, ਨਾ ਬਾਨਵੇਂ ਐਮ ਐਲ ਏ ਦਾ ਜਿਹੜਾ ਤੁਰੇ ਫਿਰਦੇ ਆ, ਜਿਨ੍ਹਾਂ ਨੇ ਪੰਥ ਪੰਜਾਬ ਦਾ ਕੁਛ ਕੀਤਾ ਹੀ ਨਹੀਂ, ਪੰਜਾਬ ਦਾ ਬੇੜਾ ਹੀ ਗਰਕ ਕਰਤਾ, ਉਹਨਾਂ ਕੋਲੇ ਵੀ ਕੱਖ ਨਹੀਂ ਗਾ। ਅੱਜ ਪਾਵਰ ਇਹ ਹੈ ਜੱਜ ਤੇ ਵਕੀਲ ਤੁਸੀਂ, ਫਿਰ ਤੁਸੀਂ ਕੀ ਕਰ ਰਹੇ ਹੋ?
ਜਿਵੇਂ ਕਹਿੰਦੇ ਵੋਟਾਂ ਪੈਣੀਆਂ, ਪੰਜਾਬੀ 'ਚ ਬੋਲਦੇ, ਇਹਦਾ ਨਾਂ ਨਹੀਂ ਹੈਗਾ। ਕੁਝ ਬੰਦੇ ਕਹਿੰਦੇ ਵੋਟ ਡਾਲेंगे ਹਿੰਦੀ 'ਚ, ਇਹ ਵੀ ਇਹਦਾ ਨਾਂ ਨਹੀਂ। ਅੰਗਰੇਜ਼ੀ ਜ਼ਿਆਦਾ ਬੋਲਦੇ ਆ ਵਿਚਾਰੇ, ਕਹਿੰਦੇ ਵੋਟਿੰਗ, ਇਹ ਵੀ ਇਹਦਾ ਨਾਂ ਨਹੀਂ। ਇਹਦਾ ਨਾਂ ਹੈ, ਜਿਵੇਂ ਮੇਰੀ ਮਾਤਾ ਨੇ ਮੇਰਾ ਨਾਂ ਰੱਖਿਆ ਜਸਕਰਨ ਸਿੰਘ ਜੱਸ ਹੋਊਗਾ, ਕਿਸੇ ਨੇ ਮਾਤਾ ਨੇ ਰੱਖਿਆ ਸੁਖਜਿੰਦਰ ਸਿੰਘ, ਵੀ ਭਾਈ ਸੁੱਖਾਂ ਦਾ ਘਰ ਹੋ ਜਾਊਗਾ। ਕਿਸੇ ਨੇ ਨਿਸ਼ਾਨ ਸਿੰਘ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ। ਕਿਸੇ ਮਾਂ ਨੇ ਆਪਦੇ ਪੁੱਤ ਦਾ ਵੇਲਣਾ ਸਿੰਘ ਰੱਖਿਆ, ਚੋਰ ਸਿੰਘ ਰੱਖਿਆ, ਸਮੈਕ ਸਿੰਘ ਰੱਖਿਆ, ਤੇ ਫਿਰ ਆਪਣੇ ਬੇਈਮਾਨ ਸਿੰਘ ਰੱਖਿਆ, ਉਹ ਰੱਖਿਆ ਹੀ ਨਹੀਂ ਮਾਂ, ਵੇਲਣਾ ਸਿੰਘ ਰੱਖਿਆ। ਇਸ ਕਰਕੇ ਇਹਦਾ ਨਾਮ ਵੀ ਕੀ ਹੈ? ਇਹਦਾ ਨਾਮ ਮਤਦਾਨ। ਦੋ ਸ਼ਬਦਾਂ ਨੂੰ ਜੁੜ ਕੇ ਬਣਿਆ। ਮਤ ਤੋਂ ਭਾਵ ਕੀ? ਅਕਲ, ਸੋਚ, ਵਿਚਾਰ, ਅਣਖ, ਗੈਰਤ, ਜ਼ਮੀਰ ਤੇ ਸੱਚਾਈ। ਅਕਲ ਦਾ ਦਾਨ ਕਰਨਾ। ਜਦੋਂ ਅਕਲ ਦਾ ਦਾਨ ਕਰਦਾ ਬੰਦਾ ਖੂਹ ਛਾਲ ਨਹੀਂ ਮਾਰਦਾ, ਨਾ ਛਤਰੀ ਤੇ ਬੈਠ ਕੇ ਟਰੈਕਟਰ ਚਲਾਉਂਦਾ, ਤੇ ਨਾ ਹੀ ਨੋਟ ਵੰਡ ਕੇ ਦੁਕਾਨਦਾਰ ਗਲੀ 'ਚ ਨੋਟ ਸਿੱਟਦਾ। ਬੀਬੀਆਂ ਤੱਤੇ ਤਵੇ ਤੇ ਤੱਤੀ ਪ੍ਰੈਸ ਤੇ ਨਹੀਂ ਹੱਥ ਲਾਉਂਦੀਆਂ। ਤੇ ਫੇਰ ਕਹਿੰਦੇ ਅਕਲ ਕੰਮ ਕਰਦੀ ਹੈ। ਫੇਰ ਤੁਸੀਂ ਅਕਲ ਦਾ ਦਾਨ ਕਰਕੇ ਨੁਮਾਇੰਦਾ ਪਾਰਲੀਮੈਂਟ 'ਚ ਭੇਜਣਾ। ਤੇ ਬਾਣੀ ਕੀ ਕਹਿੰਦੀ ਹੈ? ਬਾਣੀ ਕਹਿੰਦੀ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚੀ ਗੱਲ ਪਰੇ ਚ ਕਰੋ, ਸੱਚੀ ਸਿਆਸਤ ਕਰੋ, ਸੱਚਾ ਨੁਮਾਇੰਦਾ ਭੇਜੋ। ਤੇ ਮਹਾਰਾਜ ਫਿਰ ਕੀ ਕਹਿੰਦਾ? ਜੇਹਾ ਬੀਜੈ ਸੋ ਲੂਣੈ ਕਰਮ ਸੰਦੜਾ ਖੇਤ। ਜਿਹੋ ਜਿਹਾ ਬੀਜ ਲਓਗੇ ਵੱਢ ਲਓਗੇ। ਸਤੱਤਰ ਸਾਲ ਤੁਸੀਂ ਇਹ ਪੰਜਾਬ ਦੇ ਫਿਰੋਜ਼ਪੁਰ ਦੇ ਹਲਕੇ 'ਚ ਰੈਂਡੀ ਬੀਜਦੇ ਰਹੇ ਹੋ ਤੇ ਲੋਕਾਂ ਨੂੰ ਕੋਈ ਪਪੀਤੇ ਲੱਗਣਗੇ, ਪਪੀਤੇ ਕਿਵੇਂ ਲੱਗਣਗੇ? ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢ ਲਓਗੇ। ਤੇ ਫਿਰ ਇਹ ਪਾਵਰ ਤੁਹਾਡੇ ਕੋਲੇ ਆ। ਕੋਈ ਮੈਨੂੰ ਕਹਿੰਦਾ ਜਸਕਰਨ ਸਿੰਘ ਤੂੰ ਇੱਕ ਗੱਡੀ ਲਈ ਫਿਰਦਾ, ਤੇ ਮੈਂ ਆਖਿਆ ਜੀ ਇਹ ਵੋਟਾਂ ਕਿਹੜਾ ਗੱਡੀਆਂ ਨਾਲ ਪੈਂਦੀਆਂ, ਤੇ ਨਾ ਵੋਟਾਂ ਝੰਡਿਆਂ ਨਾਲ ਪੈਂਦੀਆਂ, ਨਾ ਵੋਟਾਂ ਰੈਲੀਆਂ ਨਾਲ ਪੈਂਦੀਆਂ, ਤੇ ਨਾ ਵੋਟਾਂ ਪੋਸਟਰਾਂ ਨਾਲ ਪੈਂਦੀਆਂ, ਤੇ ਨਾ ਵੋਟਾਂ ਵੱਡੇ ਨਾਅਰਿਆਂ ਤੇ ਐਵੇਂ ਝੂਠੇ ਫਰੇਬੀ ਭਾਸ਼ਣਾਂ ਨਾਲ ਪੈਂਦੀਆਂ। ਇਹ ਵੋਟਾਂ ਤੇ ਇੱਕ ਸੋਚ ਨਾਲ ਪੈਂਦੀਆਂ। ਚੱਲ ਮੈਂ ਗੱਡੀ ਯਾਰ ਇੱਕ ਹੀ ਰੱਖੂੰਗਾ, ਮੈਂ ਕਿਹੜਾ ਰੇਤਾ ਵੇਚਿਆ, ਮੈਂ ਕਿਹੜਾ ਬਜਰੀ ਵੇਚੀ ਹੈ, ਮੈਂ ਕਿਹੜਾ ਭੂ ਮਾਫੀਆ ਕੀਤੀ, ਕੋਬਲ ਮਾਫੀਆ ਕੀਤਾ, ਮੈਂ ਕਿਹੜਾ ਬਾਰਡਰ ਤੋਂ ਚਿੱਟੇ ਦਾ ਸਮੈਕ ਦਾ ਧੰਦਾ ਕੀਤਾ। ਤੇ ਮੈਂ ਤਾਂ ਯਾਰ ਲੋਕਾਂ 'ਚ ਜਿਹੋ ਜਿਹਾ ਹੈਗਾ ਉਹੋ ਜਿਹਾ ਮੈਂ ਲੜੀ ਜਾਂਦਾ। ਤੇ ਫੇਰ ਭਾਈ ਐਤਕੀ ਲੋਕਾਂ ਦੇ ਮਨ 'ਚ ਕੀ ਹੈ? ਐਤਕੀ ਝੰਡੀਆਂ ਕਿਸੇ ਦੀਆਂ ਹੋਣਗੀਆਂ, ਡੰਡੀਆਂ ਕਿਸੇ ਦੀਆਂ ਹੋਣਗੀਆਂ, ਜੈਕਾਰੇ ਕਿਸੇ ਦੇ, ਨਾਅਰੇ ਕਿਸੇ ਦੇ, ਰੈਲੀਆਂ 'ਚ ਕਿਸੇ ਜਾਣਗੇ, ਬੂਥਾਂ ਤੇ ਕੋਈ ਬੈਠੂਗਾ। ਐਤਕੀ ਜਿਹੜੇ ਬੰਦੇ ਨੇ ਜਿੱਤਣਾ ਉਹਦਾ ਬੂਥ ਹੀ ਨਹੀਂ ਕੋਈ ਲੱਗਣਾ, ਜਿਹੜੇ ਬੰਦੇ ਨੇ ਜਿੱਤਣਾ ਉਹਦਾ ਕੋਈ ਬੂਥ ਨਹੀਂ ਲਾਉਣਾ, ਨਾ ਹੀ ਉਹਨੇ ਲਾਉਣਾ। ਇਸ ਕਰਕੇ ਐਤਕੀ ਵੋਟਾਂ ਮਾਈਕ ਤੋਂ ਨਿਕਲੀਆਂ ਕਿ ਲੋਕਾਂ ਨੇ ਆਪਣਾ ਮਨ ਬਦਲਿਆ, ਲੋਕ ਆਪ ਮੁਹਾਰੇ ਸੱਦ ਰਹੇ ਆ। ਤੇ ਮੈਨੂੰ ਪਤਾ ਹੀ ਨਹੀਂ ਕਦੇ ਕਿਤੇ ਪ੍ਰੋਗਰਾਮ ਕਰ ਲੈਂਦੇ, ਕਦੇ ਕਿਤੇ। ਇੱਕ ਪ੍ਰੋਗਰਾਮ ਤਾਂ ਚਾਰ ਪ੍ਰੋਗਰਾਮ ਪਹਿਲਾਂ ਹੁੰਦੇ ਆ, ਮੈਂ ਉੱਥੇ ਜਾ ਹੀ ਨਹੀਂ ਸਕਦਾ। ਅੱਜ ਅੱਜ ਇੱਥੇ ਆਇਆ, ਮੈਂ ਪ੍ਰੋਗਰਾਮ ਕਰਦਾ ਰਿਹਾ ਤੇ ਤਿੰਨ ਪ੍ਰੋਗਰਾਮ ਅਬੋਹਰ 'ਚ ਬਣ ਗਏ ਆ, ਆਉਂਦੇ ਨਵੇਂ ਵੀ ਪਤਾ ਲੱਗ ਗਿਆ ਆ ਗਿਆ, ਤੇ ਤੜਕੇ ਮੁਕਤਸਰ ਏਰੀਏ ਦੇ ਬਣ ਗਏ ਆ। ਇਸ ਕਰਕੇ ਸਾਰੇ ਬੰਦੇ ਕਹਿੰਦੇ ਆ ਕਿ ਮੈਂ ਤੈਨੂੰ ਆਹ ਦਿੱਤਾ, ਮੈਂ ਤੈਨੂੰ ਆਹ ਦਾ ਲੀਡਰ ਕਹਿੰਦਾ ਤੂੰ ਮੈਨੂੰ ਵੋਟਾਂ ਪਾ ਦੇ, ਮੈਂ ਤੈਨੂੰ ਦਿੱਤਾ। ਐਮਪੀ ਕਹਿੰਦਾ ਹੈ ਜਾਂ ਐਮਐਲਏ ਕਹਿੰਦਾ, ਐਮਪੀ ਕਹਿੰਦਾ ਮੈਂ ਤੈਨੂੰ ਆਟਾ ਦਿੱਤਾ ਹੈ, ਮੈਂ ਤੈਨੂੰ ਦਾਲ ਦਿੱਤੀ, ਤੂੰ ਮੈਨੂੰ ਵੋਟਾਂ ਪਾ ਦੇ। ਮੈਂ ਤੈਨੂੰ ਬਿਜਲੀ ਦਾ ਬਿੱਲ ਮਾਫ ਕੀਤਾ, ਤੂੰ ਮੈਨੂੰ ਵੋਟ ਪਾ ਦੇ। ਮੈਂ ਤੁਹਾਡੀ ਬੇਟੀ ਨੂੰ ਸਾਈਕਲ ਹੀ ਲੈ ਕੇ ਦਿੱਤੀ ਹੈ, ਕਿਤਾਬਾਂ, ਤੂੰ ਮੈਨੂੰ ਵੋਟ ਪਾ ਦੇ। ਮੈਂ ਤੈਨੂੰ ਟੈਂਕੀ ਦਿੱਤੀ ਹੈ ਪਾਣੀ ਦੀ, ਮੈਨੂੰ ਵੋਟ ਪਾ ਦੇ। ਮੈਂ ਤੇਰੀ ਧਰਮਸ਼ਾਲਾ ਬਣਾਈ ਹੈ ਤੇ ਮੈਂ ਤੈਨੂੰ ਬੈਠਣ ਵਾਲੇ ਬੈਂਚ ਦਿੱਤੇ ਹੈ, ਮੈਂ ਤੈਨੂੰ ਟਰਾਈਸਾਈਕਲ ਦਿੱਤਾ ਹੈ, ਮੈਂ ਤੈਨੂੰ ਖੁੰਡੀ ਦਿੱਤੀ ਹੈ ਤੇ ਮੈਂ ਤੈਨੂੰ ਲੈਪਟਾਪ ਦਿੱਤਾ, ਤੂੰ ਮੈਨੂੰ ਵੋਟਾਂ ਪਾ ਦੇ। ਇਸ ਕਰਕੇ ਐਵੇਂ ਭੁਲੇਖੇ 'ਚ ਪਏ ਫਿਰਦੇ ਆ। ਇਹ ਲੀਡਰਾਂ ਨੇ ਕੱਖ ਨਹੀਂ ਦਿੱਤਾਗਾ, ਇਹ ਤੁਸੀਂ ਦਿੱਤਾ। ਜੇ ਤੁਸੀਂ ਮੈਨੂੰ ਕੋਈ ਜਸਕਰਨ ਸਿੰਘ ਦੋ ਸੌ ਅੱਸੀ ਸੀਟ ਦਾ, ਮੈਂ ਕਿੱਥੇ ਸਿੱਟੂੰਗਾ? ਮੈਨੂੰ ਤਾਂ ਚੁਣਿਆ ਹੀ ਨਹੀਂਗਾ। ਇਹ ਲੋਕਾਂ ਦਾ ਮਾਈਂਡਡ ਜਿਹਨੂੰ ਦਿੱਤਾ ਉਹ ਬਣਦਾ। ਤੁਸੀਂ ਦਿੱਤਾ ਸਾਰਾ ਕੁਝ। ਤੁਸੀਂ ਐਮਪੀ ਚੁਣਿਆ, ਉਹਦੀ ਡੇਢ ਲੱਖ ਤਨਖਾਹ ਹੋ ਗਈ, ਇੱਕ ਪੀਏ ਮਿਲ ਗਿਆ, ਤੀਹ ਹਜ਼ਾਰ ਤਨਖਾਹ ਮਿਲ ਗਈ ਤੇ ਇੱਕ ਦਿੱਲੀ 'ਚ ਬੰਗਲਾ ਮਿਲ ਗਿਆ, ਇੱਕ ਗੱਡੀ ਮਿਲ ਗਈ, ਉਹਦੇ 'ਚ ਤੇਲ ਮਿਲ ਗਿਆ, ਇੱਕ ਲੈਪਟਾਪ ਮਿਲ ਗਿਆ, ਮੋਬਾਈਲ ਦਾ ਬਿੱਲ ਮਿਲ ਗਿਆ ਤੇ ਫਿਰ ਪੈਨਸ਼ਨ ਮਿਲ ਗਈ ਪਰਿਵਾਰ ਨੂੰ, ਮੈਡੀਕਲ ਸਹੂਲਤ ਮਿਲ ਗਈ ਪਰਿਵਾਰ ਨੂੰ, ਪੈਨਸ਼ਨ ਮਿਲ ਗਈ, ਇੱਕ ਜਹਾਜ਼ ਤੇ ਚੜ੍ਹਨ ਲਈ ਬਣਾਤਾ, ਇੱਕ ਨਾਲ ਜਹਾਜ਼ ਤੇ ਚੜ੍ਹਨ ਲਈ ਬਣਾਤਾ, ਇੱਕ ਆਪਣਾ ਰੇਲਵੇ ਦੇ ਉੱਤੇ ਏਸੀ ਦੇ ਵਿੱਚ ਜਾਣ ਲਈ ਬਣਾਤਾ ਤੇ ਫਿਰ ਪੰਜ ਕਰੋੜ ਰੁਪਏ ਵੰਡਣ ਵਾਲਾ ਬਣਾਤਾ, ਆਟਾ ਦੇਣ ਵਾਲਾ ਬਣਾਤਾ, ਇਹ ਸਾਰਾ ਕੁਝ ਬਣਾਇਆ। ਇਸ ਕਰਕੇ ਐਮਪੀ ਬਣਾਏ ਤੇ ਤੁਸੀਂ ਉਹਨਾਂ ਨੂੰ ਨੇ ਕੱਖ ਨਹੀਂ ਦਿੱਤਾ। ਇਹ ਸਾਰਾ ਤੁਸੀਂ ਐ ਕਰੋ ਕਿ ਜਿੰਨੇ ਚੀਫ ਮਿਨਿਸਟਰ ਸੀਗੇ ਉਹਨੂੰ ਸੱਦੋ ਖਾਂ ਵੀ ਜਹਾਜ਼ ਤੇ ਤਾਂ ਆਪਦਾ ਜਹਾਜ਼ ਲਿਓ, ਇੱਕ ਦਿਨ ਲਿਓ, ਟੂਰ ਤਾਂ ਲਾ ਦਿਓ। ਜਹਾਜ਼ ਤੇ ਤੇਲ ਤਾਂ ਤੁਹਾਡਾ ਪੈਂਦਾ ਸੀਗਾ, ਇਹ ਜਹਾਜ਼ ਦੇ ਵਿੱਚ ਤੇਲ ਤੁਹਾਡਾ ਪੈਂਦਾ ਸੀਗਾ। ਇਸ ਕਰਕੇ ਕੋਈ ਆਪਦੇ ਘਰੋਂ ਨਹੀਂ ਫਰਕਦਾ। ਅੱਜ ਜਿਵੇਂ ਮੇਰੀ ਪੱਗ ਦਾ ਕੱਪੜਾ ਹੈ, ਜੇ ਮੈਂ ਕੱਪੜਾ ਲੈਣਾ ਸੌ ਰੁਪਏ, ਸਾਢੇ ਚੌਦਾਂ ਰੁਪਏ ਟੈਕਸ ਹੈ। ਜੇ ਇੱਕ ਗੁਰਦੁਆਰਾ ਬਣਾਉਣਾ, ਮੰਦਿਰ ਬਣਾਉਣਾ, ਮਸਜਿਦ ਬਣਾਉਣੀ, ਗਿਰਜਾ ਘਰ ਬਣਾਉਣੇ ਆ, ਜੇ ਉਹਦੇ ਸਾਰੀਆਂ ਚੀਜ਼ਾਂ ਤਿਆਰ ਕਰਨਾ ਸਾਢੇ ਅਠਾਈ ਰੁਪਏ ਹੈ ਟੈਕਸ ਬਣਦਾ। ਤੇ ਫਿਰ ਤੁਸੀਂ ਦੱਸੋ ਜੇ ਇੱਕ ਕਰੋੜ ਰੁਪਇਆ ਗੁਰਦੁਆਰੇ ਤੋਂ ਸਾਢੇ ਅਠਾਈ ਲੱਖ ਰੁਪਇਆ ਟੈਕਸ ਜਾਂਦਾ। ਇੱਕ ਕਿੱਲਾ ਜ਼ਮੀਨ ਦਾ ਤੁਸੀਂ ਪੰਜਾਬ ਲੈਣਾ ਵੀਹ ਲੱਖ ਦਾ, ਸੱਤ ਪਰਸੈਂਟ ਇੱਕ ਲੱਖ ਚਾਲੀ ਹਜ਼ਾਰ। ਫਿਰ ਤੁਸੀਂ ਦੱਸੋ ਇੱਕ ਗਰੀਬ ਨੇ ਪਲਾਟ ਪੰਜ ਲੱਖ ਦਾ ਲੈਣਾ, ਪਿੰਡ 'ਚ ਸੱਤ ਪਰਸੈਂਟ ਪੈਂਤੀ ਹਜ਼ਾਰ ਦੇ ਕੇ ਆਉਂਦਾ। ਇੱਕ ਗਰੀਬ ਨੇ ਸਾਈਕਲ ਲੈਣਾ, ਸਾਈਕਲ ਪੰਜ ਹਜ਼ਾਰ ਦਾ, ਸਾਢੇ ਚੌਦਾਂ ਪੰਜ ਸੱਤ ਸੱਤ ਸੌ ਰੁਪਏ ਟੈਕਸ ਦੇ ਕੇ ਆਉਂਦਾ। ਇੱਕ ਦੁਕਾਨਦਾਰ ਨੇ ਪੰਜਾਹ ਲੱਖ ਦਾ ਆਪਣੇ ਘਰੇ ਸ਼ੋਰੂਮ ਖਰੀਦਣਾ ਤੇ ਸ਼ਹਿਰ 'ਚ ਅੱਠ ਪਰਸੈਂਟ ਆ ਚਾਰ ਲੱਖ ਰੁਪਏ ਦੇ ਕੇ ਆਉਂਦਾ। ਇੱਕ ਤੁਸੀਂ ਟਰੈਕਟਰ ਲੈਣਾ, ਟਰੈਕਟਰ ਜੇ ਲੈਣਾ ਦਸ ਲੱਖ ਦਾ, ਸਾਢੇ ਚੌਦਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਕੇ ਆਉਣੇ। ਜੇ ਮੰਨ ਲਓ ਤੁਸੀਂ ਕੋਈ ਵੀ ਚੀਜ਼ ਹੈ, ਕਾਰ ਹੀ ਲੈਣੀ, ਮੰਨ ਲਓ ਕਾਰ ਲੈ ਲਈ, ਕਾਰ ਤੇ ਸਾਢੇ ਚੌਦਾਂ ਇੱਕ ਪੰਤਾਲੀ ਅੱਸੀ ਹਜ਼ਾਰ, ਕਾਪੀ ਦਾ ਪੈਂਤੀ ਹਜ਼ਾਰ ਬੀਮਾ ਜੋੜੋ ਕਿੰਨੇ ਬਣ ਗਿਆ। ਇਹਦੇ ਨਾਲ ਹੀ ਇਹ ਸਾਰਾ ਕੁਝ ਕਰਦਾ। ਐਨਕ ਲੈਣੀ ਹੈ ਰੇਬਨ ਦੀ, ਸੌ ਦੇ ਮਗਰ ਪਚਵੰਜਾ ਰੁਪਏ ਟੈਕਸ ਹੈ ਤੇ ਮੈਡੀਕਲ ਲੈਣਾ ਸੌ ਦੇ ਮਗਰ ਪੈਂਤੀ ਰੁਪਏ ਟੈਕਸ ਹੈ, ਪੈਟਰੋਲ ਤੇ ਟੈਕਸ ਹੈ ਸਤਾਈ ਪੈਂਤੀ ਰੁਪਏ ਟੈਕਸ ਹੈ। ਇਹ ਸਾਰਿਆਂ ਨਾਲ ਚੱਲਦਾ, ਇਹਦੇ ਨਾਲ ਜਹਾਜ਼ ਚੱਲਦੇ ਆ। ਪਰ ਸਾਰੇ ਲੋਕੀ ਕਹਿੰਦਾ ਜੀ ਮੈਂ ਜਿੱਤੂੰਗਾ, ਉਹ ਕਹਿੰਦਾ ਮੈਂ ਜਿੱਤੂੰਗਾ, ਉਹ ਜਿੱਤੂੰਗਾ। ਮੈਂ ਕਿਹਾ ਕਿਸੇ ਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਥੋਂ ਸਾਹ ਪਟਣਾ, ਇਹ ਪ੍ਰਮਾਤਮਾ ਨੂੰ ਪਤਾ ਕਿਹਨੇ ਜਿੱਤਣਾ, ਉਹਦੇ ਵਾਸੀ ਹੈ, ਸਾਰੀ ਗੇਟ ਉਹੀ ਕਰੂਗਾ। ਕੋਈ ਸਾਰੇ ਕਹਿੰਦੇ ਮੈਨੂੰ ਪਾ, ਮੈਂ ਪਤਾ ਕੀ ਕਹਿਣਾ, ਮੇਰਾ ਪ੍ਰਚਾਰ ਇਹ ਹੈ ਕਿ ਜੇ ਮੈਂ ਗੁਰੂ ਦੀ ਬੇਅਦਬੀ ਕੀਤੀ ਹੈ ਤੇ ਕਰਾਈ, ਉਹਨਾਂ ਨਾਲ ਚੱਲੇ, ਇੱਕ ਵੀ ਵੋਟ ਨਾ ਪਾਇਆ। ਮੈਂ ਚਿੱਟਾ ਵੇਚਿਆ, ਵਕਾਇਆ ਤੇ ਉਹਨਾਂ ਨੂੰ ਛਡਾਇਆ, ਇੱਕ ਵੀ ਵੋਟ ਨਾ ਪਾਇਆ। ਮੈਂ ਬਾਰਡਰ ਬੰਦ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੀ। ਮੈਂ social media, print media, press ਤੇ ਜ਼ੁਲਮ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ ਤੇ ਮੈਨੂੰ ਇੱਕ ਵੀ ਵੋਟ ਨਾ ਪਾਇਆ ਜੀ। ਤੇ ਜੇਕਰ ਮੈਂ ਬੀਬੀਆਂ ਦੀਆਂ ਬੇਪਤੀਆਂ ਕਰਨ ਕਰਾਉਣ ਤੇ ਉਹਨਾਂ ਨੂੰ ਬਚਾਉਣ ਵਾਲਿਆਂ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੀ। ਜੇ ਮੈਂ ਭ੍ਰਿਸ਼ਟਾਚਾਰ ਕਰਨ ਕਰਾਉਣ ਤੇ ਕਰਨ ਵਾਲਿਆਂ ਨਾਲ ਚੱਲਿਆ, ਇੱਕ ਵੀ ਨਾ ਪਾਇਆ ਜੀ। ਮੈਂ ਜੇ ਭੋਂ ਮਾਫੀਆ, ਕੇਬਲ ਮਾਫੀਆ ਤੇ ਟਰਾਂਸਪੋਰਟ ਮਾਫੀਆ ਦੇ ਨਾਲ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੀ। ਜੇ ਮੈਂ ਟਰੱਕ ਯੂਨੀਅਨ ਤੋੜਨ ਵਾਲਿਆਂ ਨਾਲ, ਤੜਾਉਣ ਵਾਲਿਆਂ ਨਾਲ ਤੇ ਉਹਨੇ ਸਾਥੀਆਂ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੀ। ਮੈਂ ਜੇ ਸੱਤ ਸੌ ਕਿਸਾਨਾਂ ਨੂੰ ਮਾਰਨ ਵਾਲਿਆਂ ਨਾਲ, ਮਰਵਾਉਣ ਵਾਲਿਆਂ ਨਾਲ ਤੇ ਉਹਨਾਂ ਨੂੰ ਖਤਮ ਕਰਨ ਵਾਲਿਆਂ ਨਾਲ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੀ। ਜੇਕਰ ਮੈਂ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ ਤੇ ਮੈਨੂੰ ਇੱਕ ਵੀ ਵੋਟ ਨਾ ਪਾਇਆ ਜੀ। ਮੈਂ ਜੇ ਤਿੰਨ ਸੌ ਅਠਾਈ ਸਰੂਪ ਚੋਰੀ ਕਰਨ ਤੇ ਕਰਾਉਣ ਵਾਲੇ ਤੇ ਦਬਾਉਣ ਵਾਲਿਆਂ ਨਾਲ ਚੱਲਿਆ ਤੇ ਮੈਨੂੰ ਭਾਈ ਇੱਕ ਵੀ ਵੋਟ ਨਾ ਪਾਇਆ ਜੇ। ਜੇ ਮੈਂ ਬੰਦੀ ਸਿੰਘਾਂ ਨੂੰ ਅੰਦਰ ਰੱਖਣ ਤੇ ਰਖਾਉਣ ਵਾਲੇ ਨਾਲ ਤੇ ਡਿਬਰੂਗੜ੍ਹ ਭੇਜਣ ਤੇ ਭਜਾਉਣ ਵਾਲਿਆਂ ਨਾਲ ਚੱਲਿਆ ਤੇ ਮੈਨੂੰ ਭਾਈ ਇੱਕ ਵੀ ਵੋਟ ਨਾ ਪਾਇਆ ਜੇ। ਜੇ ਕਿਸਾਨਾਂ, ਮਜ਼ਦੂਰਾਂ ਤੇ ਜਿਹੜੇ ਵਪਾਰੀ ਹੈ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਹਿਜਰਤ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ ਤੇ ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਜੇ ਮੈਂ ਹੱਕ ਹੈ ਤੇ ਤੁਸੀਂ ਮੈਨੂੰ ਵੋਟ ਪਾ ਦਿਆ ਜੇ। ਮੈਂ ਪਾਰਲੀਮੈਂਟ ਜਾ ਕੇ ਵਨ ਪੈਨਸ਼ਨ ਵਨ ਰੈਂਕ ਦੀ ਕਰੂੰਗਾ, ਪੰਜਾਬੀ ਬੋਲੀ ਦੀ ਗੱਲ ਕਰੂੰਗਾ, ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਬੈਨ ਲੈ ਚੈਨਲ ਬੰਦ ਕੀਤੇ ਆ ਉਹਨਾਂ ਦੇ ਖੁਲਾਉਣ ਲਈ ਕੰਮ ਕਰੂੰਗਾ, ਬਾਰਡਰ ਖੋਲ੍ਹਣ ਦੀ ਗੱਲ ਕਰੂੰਗਾ, ਚਿੱਟਾ ਵੇਚ ਕੇ ਸਾਡੀ ਨੌਜਵਾਨੀ ਬਰਬਾਦ ਕੀਤੀ, ਚਿੱਟਾ ਬਾਰਡਰ ਤੋਂ ਕਿਵੇਂ ਆਇਆ ਮੈਂ ਉਹਦੀ ਗੱਲ ਕਰੂੰਗਾ, ਤੇ ਮੈਂ ਪੰਜਾਬ ਦੇ ਪਾਣੀ ਜਿਹੜੇ ਲੁੱਟੇ ਤੇ ਲਟਾਏ ਆ ਉਹਦੀ ਗੱਲ ਕਰੂੰਗਾ। ਸਾਡਾ ਸਾਨੂੰ ਚੰਡੀਗੜ੍ਹ ਕਿਉਂ ਨਹੀਂ ਮਿਲਿਆ, ਸਾਨੂੰ ਹਾਈ ਕੋਰਟ ਕਿਉਂ ਨਹੀਂ ਮਿਲਿਆ, ਸਾਡੇ ਪੰਜਾਬੀ ਬੋਲਦੇ ਇਲਾਕੇ ਕਿਉਂ ਖੋਏ ਆ ਤੇ ਸਾਡੇ ਤੇ ਜ਼ੁਲਮ ਕਿਉਂ ਕੀਤਾ, ਸਾਡੇ ਬੱਚੇ ਨੂੰ ਕਿਉਂ ਮਾਰਿਆ, ਸਾਨੂੰ ਕਿਉਂ ਡਿਬਰੂਗੜ੍ਹ 'ਚ ਰੱਖਿਆ, ਕਿਉਂ ਬੰਦੀ ਸਿੰਘ ਬਣਾ ਕੇ ਰੱਖਿਆ, ਤੇ ਫਿਰ ਮੈਂ ਇਹਨਾਂ ਦੀ ਗੱਲ ਪਾਰਲੀਮੈਂਟ 'ਚ ਕਰੂੰਗਾ। ਹੁਣ ਭਾਈ ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ ਹੋ, ਮੇਰਾ ਚੋਣ ਨਿਸ਼ਾਨ ਮਾਈਕ ਹੈ ਤੇ ਹੁਣ ਸਿਰਫ ਦਸ ਘੰਟੇ ਬਾਕੀ ਰਹਿ ਗਏ ਆ। ਤੇ ਮਾਈਕ ਤੋਂ ਮੈਂ ਪੰਤਾਲੀ ਸਾਲ ਪੰਥ ਲਈ ਬੋਲਿਆ, ਪੰਜਾਬ ਲਈ ਬੋਲਿਆ, ਪਾਣੀ ਲਈ ਬੋਲਿਆ, ਵਪਾਰੀਆਂ ਲਈ ਬੋਲਿਆ, ਮਜ਼ਦੂਰਾਂ ਲਈ ਬੋਲਿਆ, ਤੇ ਮੈਂ ਨਰੇਗਾ ਲਈ ਵੀ ਪਾਰਲੀਮੈਂਟ 'ਚ ਗੱਲ ਕਰੂੰਗਾ ਕਰੂੰਗਾ ਵੀ ਸੌ ਦਿਨ ਕੰਮ ਕਿਉਂ ਦੋ ਤਿੰਨ ਸੌ ਪੈਣ, ਦੋ ਸੌ ਪੁਆਇੰਟ ਦਿਨ ਭੁੱਖ ਮਰ ਜਾਣ, ਮੈਂ ਉਹਨਾਂ ਦੀ ਗੱਲ ਕਰੂੰਗਾ। ਇਹ ਮਾਈਕ ਤੋਂ ਅਣਖ ਤੇ ਗੈਰਤ ਲਈ ਬੋਲਿਆ, ਜਿੱਥੇ ਵੀ ਜ਼ੁਲਮ ਹੋਇਆ, ਭਾਵੇਂ ਹਿੰਦੂ ਤੇ ਹੋਇਆ, ਮੁਸਲਮਾਨ ਤੇ ਹੋਇਆ, ਈਸਾਈ ਤੇ ਹੋਇਆ, ਜਿਹਦੇ ਤੇ ਵੀ ਜ਼ੁਲਮ ਹੋਇਆ ਕਿਸਾਨੀ ਤੇ, ਉਹਦੇ ਤੇ ਬੋਲਿਆ। ਇਹ ਮਾਈਕ ਤੁਸੀਂ ਪਾਰਲੀਮੈਂਟ 'ਚ ਭੇਜੋ, ਫਿਰ ਮੈਂ ਇਸ ਮਾਈਕ ਤੋਂ ਪਾਰਲੀਮੈਂਟ ਲਈ ਤੁਹਾਡੇ ਲਈ ਬੋਲੂੰਗਾ। ਕੁਝ ਕਹਿੰਦੇ ਜੀ ਪਾਰਲੀਮੈਂਟ 'ਚ ਬੋਲਣ ਨਹੀਂ ਦਿੰਦੇ, ਜ਼ਰੂਰਤ ਚਾਹੀਦੀ ਐਮਪੀ ਦੀ, ਬੋਲਣ ਕਿਉਂ ਦਿੰਦੇ, ਕਿਵੇਂ ਨਹੀਂ ਦੇਣਗੇ ਟਾਈਮ, ਉਹਦੀ ਕੀ ਜ਼ਰੂਰਤ ਹੈ ਮੈਨੂੰ ਟਾਈਮ ਨਾ ਦੇਣ? ਸੌ ਕੁਐਸਚਨ ਇੱਕ ਸੈਸ਼ਨ 'ਚ ਕਰ ਸਕਦਾ। ਇਹ ਸਾਰਾ ਕੁਝ ਮੈਂ ਭਾਈ ਪਾਰਲੀਮੈਂਟ 'ਚ ਕਰੂੰਗਾ ਤੇ ਬਾਕੀ ਗੇਮ ਸੰਗਤਾਂ ਦੇ ਹੱਥ ਹੈ ਤੇ ਜੋ ਸੰਗਤਾਂ ਕਰਨਗੀਆਂ ਉਹ ਮੈਨੂੰ ਮਨਜ਼ੂਰ ਹੋਊਗਾ।
ਇਹ ਸਨ ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜੀ, ਜੋ ਅਪੀਲ ਤੇ ਸੰਦੇਸ਼ ਆਪਣਾ ਦੇ ਰਹੇ ਸਨ। ਤੇ ਇੱਕ ਜੂਨ ਨੂੰ ਤੁਸੀਂ ਆਪਦੇ ਮਤਦਾਨ ਕਰਕੇ ਜੋ ਤੁਹਾਨੂੰ ਸਹੀ ਲੱਗੇ ਸੋ ਤੇ ਆਪਦਾ ਮਤਦਾਨ ਕਰਿਓ। ਸਾਡੇ ਨਾਲ ਜੁੜੇ ਰਹਿਣ ਨਾਲ ਧੰਨਵਾਦ।